ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ, ਦੋ ਸੂਈਆਂ ਸਮਾਈਆਂ, ਬਾਕੀ ਤਿੰਨ ਗੱਭਣਾਂ। ਡਿਟੇਲ ਵੀਰ ਤੋਂ ਬਹੁਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਆਪਣਾ ਜੀ।
9779605180।
ਠੀਕ ਆ, ਅੱਜ ਆਪਾਂ 26 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ, ਹਨਾ?
ਹਾਂਜੀ।
ਠੀਕ ਆ, ਆਪਣੇ ਕੋਲ ਪੰਜ ਨਗ ਵਿਕਰੀ ਵਾਲੇ ਹਾਜ਼ਰ?
ਪੰਜ ਨੇ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ HF ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਆ ਜੀ।
ਟਾਈਮ ਕਿੰਨਾ ਕੁ ਹੋ ਗਿਆ?
ਟਾਈਮ ਰਾਤ ਦੀ ਸੂਈ ਆ ਜੀ, ਜੇਰ ਜੂਰ ਡਾਨਾ, ਵੀਡੀਓ ਬਣੀ ਹੋਈ ਹੈ।
ਬੱਚਾ ਕੀ ਹੈ ਪਿੱਛੇ?
ਬੱਸੀ ਦਿੱਤੀ ਹੈ ਜੀ।
ਸੋ ਬੱਚੀ ਦੇਖੋ, ਬਹੁਤ ਪਿਆਰੀ ਹੈ, ਹਨਾ? ਪਤਾ ਕੁਛ ਕਿਹੜੇ ਸੀਮਨ ਦੀ ਹੈ?
ਇਹ ਫਾਰਮਾ ਵਾਲਾ ਕਹਿੰਦਾ ਸਨੋਮੈਨ ਦੀ ਆ ਜੀ ਕਹਿੰਦਾ।
ਠੀਕ ਹੈ, ਸਨੋਮੈਨ ਦੀ।
ਹਾਂਜੀ।
ਤੇ ਸੂਆ ਇਸ ਵਾਰ ਸੂਈ ਹੈ ਇਹ ਦੂਜਾ?
ਦੂਜਾ ਸੂਆ ਸੂਈ ਆ ਜੀ।
ਠੀਕ ਆ, ਪਹਿਲੇ ਸੂਏ ਦਾ ਕੀ ਰਿਕਾਰਡ ਦੱਸਿਆ?
45 46 ਕਿਲੋ ਦਾ ਰਿਕਾਰਡ ਆ ਜੀ ਇਹਦਾ ਪਹਿਲੇ ਸੂਏ। ਐਤਕੀ 50 52 ਕਿਲੋ ਦੇਣਾ ਚਾਹੀਦਾ ਜੀ।
ਕਿੰਨਾ ਕੁ ਬੋਲਾ ਚੋਇਆ ਸੀ ਵੀਰੇ ਆਪਾਂ?
ਇਹਦਾ 10 ਕਿਲੋ ਮੂੰਹ ਕੱਢਤਾ ਜੀ।
ਠੀਕ ਆ, ਮੰਨ ਕੇ ਚੱਲੋ ਵੀ ਸੇਰ ਚ ਪੂਣੀ 31 ਸੀ ਇਕੱਲੀ।
ਹਾਂਜੀ, ਵਿਹਲੀ ਨਹੀਂ ਕਰੀ।
ਠੀਕ ਠੀਕ ਹੈ, ਚਵਾਈ ਚੂਈ ਓਕੇ ਜਮਾ?
ਜਮਾ ਇੱਕ ਨੰਬਰ ਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਬਾਡੀ ਸਟਰਕਚਰ ਬਹੁਤ ਚੰਗਾ ਤੇ ਝੋਲੀ ਝਾਲੀ ਬਹੁਤ ਚੰਗੀ ਆ ਬੈੜ ਦੀ।
ਆ ਜੇਰ ਦਿਖਾ ਦੇ ਢਿੱਲੋਂ।
ਠੀਕ ਹੈ, ਜੇਰ ਇਹਦੀ ਆ ਪਈ ਆ, ਹਨਾ? ਸੋ ਜੇਰ ਦੇਖ ਸਕਦੇ, ਜੇਰ ਵਗੈਰਾ ਪ੍ਰੋਪਰ ਡਾਨਾ ਤੇ ਚਵਾਈ ਚੂਈ ਇੱਕ ਨੰਬਰ ਆ ਜਮਾ।
ਇੱਕ ਨੰਬਰ ਆ ਜੀ।
50 ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂਜੀ। 50 ਕਿਲੋ ਦਾ ਇੱਟ ਵਰਗਾ ਹਾਈਟ ਵਾ ਉਹਦਾ ਢਿੱਲੋਂ, ਦੇਖ ਇਹਦੀ।
ਠੀਕ ਹੈ। ਸੋ ਸਾਈਜ਼ ਵਗੈਰਾ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ, ਪੂਰੀ ਵੱਡੀ ਚੰਗੀ ਜਿੰਦ ਜਾਨ ਵਾਲੀ ਬਰੀਡ ਵਾਲੀ। ਸੋ ਅੱਗੇ ਪਿੱਛੇ ਦਾ ਹਵਾਨਾ ਦੇਖੋ, ਕਿਆ ਬਾਤਾਂ, ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿਥੀ ਆ। ਤੇ ਵੀਰੇ, ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਫੋਨ ਤੇ ਕਰਾਂਗੇ ਬਈ ਯਾਰ।
ਠੀਕ ਹੈ, ਸੋ ਰੇਂਜ ਵੀਰ ਕਹਿੰਦਾ ਇਹਦੇ ਫੋਨ ਤੇ ਹੋਊਗੀ। ਪਿੱਛੇ ਵੱਛੀ ਆ ਤੇ ਸਨੋਮੈਨ ਦੇ ਸੀਮਨ ਦੀ ਆ ਇਹ ਵੱਛੀ ਆ, ਪਿੱਛੇ ਜੇਰ ਇਹਦੀ ਡਾਨਾ, ਚਵਾਈ ਚ ਵੀ ਓਕੇ ਜਮਾ, 50 ਲੀਟਰ ਦੁੱਧ ਤੱਕ ਆਰਾਮ ਨਾਲ ਦੇ ਦੂਗੀ। ਤੇ ਅੱਗੇ ਗੱਲ ਕਰਦੇ ਦੂਜੇ ਨੰਬਰ ਤੇ ਵੀਰੇ ਆਪਾਂ ਇਹਦੀ ਗਿਰਲੈਂਡੋ ਦੀ, ਹਨਾ?
ਗਿਰਲੈਂਡੋ ਆ ਗਈ ਜੀ।
ਇਹ ਕਿੰਨੇ ਕੁ ਵਜੇ ਸੂਈ ਹੈ ਜੀ?
ਇਹ ਕੱਲ ਦੀ ਸੂਈ ਵੀ ਆ ਜੀ।
ਇਹਦੇ ਪਿੱਛੇ ਬੱਚਾ ਕੀ ਆ?
ਇਹਦੇ ਮਗਰ ਵੀ ਬੱਸੀ ਆ ਜੀ।
ਠੀਕ ਆ, ਵੱਛੀ ਵੀ ਆ ਗਈ ਪਿੱਛੇ, ਹਨਾ?
ਹਾਂਜੀ, ਇਹ ਨਜ਼ਾਰੇ ਦੇ ਦੂ ਜੀ, ਵਿੱਚ ਹੀ HF ਆ, ਵਿੱਚ ਹੀ ਗਿਰਲੈਂਡੋ ਆ ਦੁੱਧ ਵਾਲੇ।
ਠੀਕ ਹੈ।
ਬੱਸੀ ਵੀ।
ਤੇ ਬੈੜ ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਬਈ।
ਚਵਾਈ ਚੂਈ ਇੱਕ ਨੰਬਰ ਆ ਜਮਾ?
ਇੱਕ ਨੰਬਰ ਜਮਾ।
ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਬੌਲਾ ਇਹਦਾ ਮੰਨ ਲਓ ਹੁਣ 12 13 ਕਿਲੋ ਬੌਲੀ ਹੈ ਇਹਦੇ ਥੱਲੇ। 20 ਕਿਲੋ ਦੁੱਧ ਦਿੱਤਾ ਨੇ, 18 20 18 20 ਪਹਿਲਣ ਨੇ।
6 6 ਲੀਟਰ ਡੰਗ ਦੇ ਬੋਲੀ ਹਾਜ਼ਰ ਆ ਜਮਾ।
ਹਾਂ, ਹਾਜ਼ਰ ਆ ਜੀ।
ਅੰਦਾਜ਼ਾ ਲਾਈਏ 20 ਤੋਂ ਭਰ ਜਾਵੜੂ?
ਆਰਾਮ ਨਾਲ ਜੀ, ਕੱਲ ਦੀ ਸੂਈ ਵੀ ਆ।
ਠੀਕ ਆ, ਬਾਕੀ ਦੁੱਧ ਵੀ ਫੈਟ ਵਾਲਾ ਪਾਊ, ਹਨਾ ਜਮਾ?
ਜਮਾ ਫੈਟ ਵਾਲਾ ਚਿੱਟਾ ਦੁੱਧ ਜੀ।
ਇਹਦੀ ਰੇਂਜ ਕਿੰਨੀ ਕੁ ਹੋਊਗੀ?
ਰੇਂਜ 80,000 ਰੁਪਇਆ ਮੰਗਦੇ ਆ ਇਹਦਾ ਜੀ।
ਗੁੰਜਾਇਸ਼ ਹੋ ਜੂਗੀ?
ਕਰ ਦਿਆਂਗੇ, ਕੋਈ ਗੱਲ ਨਹੀਂ।
ਸੋ ਵੀਰੋ, ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਸਾਫ ਸੁਥਰਾ। ਬੱਚਾ ਮੂਹਰੇ ਬੰਨਿਆ, ਪਸਮਾ ਦੇ ਵਿੱਚ ਆ ਗਈ ਤੇ ਆਪਾਂ ਤੋਰ ਕੇ ਦਿਖਾਉਂਦੇ ਨੇ, ਵੀਡੀਓ ਲੰਬੀ ਵਾਲੀ ਹੋ ਜਾਂਦੀ ਹੈ। ਸੋ ਦੇਖੋ, ਥਣ ਤੁਹਾਨੂੰ ਚੰਗਾ, 20 ਲੀਟਰ ਦੁੱਧ ਪਾਊਗੀ ਤੇ ਪਾਊਗੀ, ਮੰਨ ਕੇ ਚਲੋ ਚੈੱਕ ਕਰਕੇ, ਜਿਹਨੂੰ ਕਹਿੰਦਾ ਮੱਝ ਨਾਲ ਦੁੱਧ ਕੰਪੇਅਰ ਹੋਵੇ ਦਾ। ਤੇ ਤੀਜੇ ਨੰਬਰ ਜਿਹੜੀ ਵੈੜ ਦੇਖੀ ਨੇ ਆਪਾਂ?
ਇਹ ਜਰਸੀ ਤੇ ਸਾਹੀਵਾਲ ਦਾ ਮਿਕਸ ਆ ਗਈ ਜੀ।
ਠੀਕ ਹੈ, ਤੇ ਠੰਡੀ ਸੀਲ ਵਾਧੂ ਆ, ਹਨਾ?
ਹਾਂਜੀ, ਹਾਈਟ ਵਾਲੀ ਆ ਇਹ ਢਿੱਲੋਂ, ਪੂਰੇ ਵਜਨ ਆ, 7 8 9 ਕੁਇੰਟਲ ਵਜਨ ਹੋਊ ਗਾਂ ਚ। ਐ ਛੋਟੀ ਜੀ ਨਹੀਂ ਹੈਗੀ।
ਠੀਕ ਹੈ, ਤੇ ਜਰਸੀ ਤੇ ਸਾਹੀਵਾਲ ਦਾ ਮੇਲ ਆ ਗਿਆ।
ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ ਜੀ?
ਇਹਦਾ ਦੱਸਿਆ ਤਾਂ 26 27 ਕਿਲੋ ਆ ਜੀ।
ਠੀਕ ਹੈ।
ਬਸ 25 ਕਿਲੋ ਮੰਨ ਕੇ ਲੈ ਜਾਓ ਤੁਸੀਂ।
25 ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਖਰੀਦ ਸਕਦਾ ਹੈਗਾ।
ਹਾਂ, ਤੋਰ ਕੇ ਦਿਖਾ ਦੇ ਇਹਨੂੰ ਗੱਪ।
ਤੇ ਦਿਨ ਕਿਆ ਕੱਢਦੀ ਸਹੀ ਹੈ ਜੀ?
ਦਿਨ ਇਹਦੇ 5-4 ਦਿਨ ਲਊਗੀ।
5-4 ਦਿਨ ਸੂਣ ਚ ਬਾਕੀ। ਇਹ ਜਰਸੀ ਦਾ ਤੇ ਸਾਹੀਵਾਲ ਦਾ ਮੇਲ ਥੋੜਾ ਜ਼ਿਆਦਾ ਪੈਂਦਾ। ਠੰਡੀ ਸੀਲ ਬਹੁਤ ਆ, ਦੁੱਧ 25 ਦਾ ਮੰਨ ਕੇ ਚਲੋ ਚਾਹੇ 24 ਦੇਵੇ, ਪਰ ਦਊ ਇਹ ਵੀ ਦੁੱਧ ਸੰਘਣਾ ਜਿਹੜਾ ਮੰਨ ਕੇ ਚੱਲ ਆਪਾਂ ਘਰੇ ਵਰਤਿਆ ਜਾਵੇ। ਸੋ ਦੇਖੋ ਇਹਦਾ ਮੂੰਹ ਮੱਥਾ ਸਾਫ ਸੁਥਰਾ।
ਪੂਰੇ ਵਜਨ ਵਜੂਦ ਵਾਲੇ ਆ, ਵੱਡੀ ਆ ਪੂਰੀ, HF ਨੂੰ ਵੱਡਾ ਕੱਦ ਆ।
ਠੀਕ ਹੈ। ਸੋ ਬਾਕੀ ਦੇਖੋ ਨਾੜਾਂ ਵਗੈਰਾ ਪਿੰਡੇ ਤੇ ਸੋਹਣੇ ਦਿਖਾਈ ਦਿੰਦੀਆਂ ਹੈਗੀਆਂ ਤੇ ਬਰੀਕੀਆਂ ਦੇ ਵਿੱਚ ਆ ਵੈੜ ਪੂਰੀ, ਕੱਦ ਕਾਠ ਸਾਈਜ਼ ਵਗੈਰਾ ਫੁੱਲ ਆ ਤੇ ਦਿਨ ਕੁਝ ਕੁ ਸੂਣ ਚ ਬਾਕੀ ਪਿਆ। ਥਣਾਂ ਦੀ ਬਿੱਥੀ ਵਗੈਰਾ ਦੇਖੋ ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ। ਤੇ ਬਾਕੀ ਮੇਨ ਗੱਲ ਠੰਡੀ ਸੀਲ ਬਹੁਤ ਹੈ, ਇਹ ਨਹੀਂ ਗੱਲ ਵੀ ਸਾਹੀਵਾਲ ਕਿਸੇ ਪਾਸੇ ਗਰਮ ਹੋਊਗੀ, ਠੰਡੀ ਸੀਲ ਆ ਕਿਉਂਕਿ ਬਾਈ ਥੋੜਾ ਜਿਹਾ ਬਲੱਡ ਇਹਦੇ ਵਿੱਚ ਜਰਸੀ ਦਾ ਮੇਲ ਆ। ਦਿਨ ਕੁਝ ਕੁ ਲੈ ਜਾਓ, 24 25 24 25 ਕਿਲੋ ਦੁੱਧ ਨੇ ਆਰਾਮ ਨਾਲ ਦੇ ਦੇਣਾਗਾ। ਤੇ ਫਿਰ ਤੀਜੇ ਨੰਬਰ ਜਿਹੜੇ HF ਦੇਖੀ ਜਾਂਦੇ ਚੌਥੇ ਦੇ।
ਆਹ ਫੇਸ ਦਿਖਾ ਦੇ ਇਹਦਾ, ਚਲੋ।
ਠੀਕ ਹੈ।
ਦੇਖ, ਬਰੀਡ ਹੀ ਚੱਕੀ ਫਿਰਦੀ ਆ ਨਿਰੀ।
ਸੋ ਦੇਖੋ ਫੇਸ ਕੁਆਲਿਟੀ। ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹਨੇ ਦੂਜਾ ਸੂਆ ਸੂਣਾ, ਪਲੂਣ ਨੇ 32 33 ਕਿਲੋ ਦੁੱਧ ਦਿੱਤਾ।
ਸੋ ਪਲੂਣ ਨੇ ਦੁੱਧ ਦਿੱਤਾ 32 33 ਕਿਲੋ।
ਹਾਂ, ਇਹਦੇ 10 ਤੋਂ 12 15 ਦਿਨ ਤੱਕ ਲੈ ਜੂ ਇਹ।
ਹੁਣ ਦਿਨ ਕਿਆ ਲੈ ਜੂਗੀ ਜੀ ਸੂਣ ਚ? 12 15 ਦਿਨ ਸੂਣ ਚ ਬਾਕੀ। ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਜਮਾ ਹਨਾ।
ਨਿਰੀ ਬਰੀਡ ਹੀ ਆ ਜੀ, ਇਹਨੇ ਫਾਰਮ ਸ਼ੁਰੂ ਕਰਨਾ ਨਵਾਂ ਲਾ ਲਓ ਜਾਂ।
ਠੀਕ ਹੈ। ਤੇ ਦਿਨ ਕੁਝ ਕੁ ਲੈ ਜੂ, ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਸਕਦੀ ਆ?
35 ਕਿਲੋ ਦੁੱਧ ਦੇ ਦੂਗੀ।
ਠੀਕ ਆ, 35 ਕਿਲੋ ਦੁੱਧ, 17 ਕਿਲੋ ਟਾਈਮ ਦਾ ਦੁੱਧ ਦਊ ਜਮਾ।
ਹਾਂਜੀ, ਜਮਾ ਇੱਕ ਨੰਬਰ ਜੀ, ਥੱਲਿਓਂ ਦਾ ਹੱਥ ਵੀ ਨਾ ਲਾਇਓ ਗਿਆ ਤਾਂ।
ਤੇ ਚੀਪਾ ਚੂਪਾ ਓਕੇ ਜਮਾ।
ਚੱਲ ਗੋਲ ਘੁਮਾ ਗੋਲ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਤੇ ਸੋਹਣਾ ਹਵਾਨਾ ਤੇ ਜਿੰਦ ਜਾਨ ਦੇ ਵਿੱਚ, ਤੇ ਮੂੰਹ ਦੇਖੋ ਜਮਾ ਅੰਗਰੇਜ਼ਾਂ ਵਰਗਾ ਮੂੰਹ ਇਹਦਾ, ਸਾਫ ਸੁਥਰੀ। ਤੇ ਬਾਕੀ ਹਵਾਨੇ ਤੇ ਨਾੜਾਂ ਨੂੜਾ ਬਹੁਤ ਚੰਗਾ, 34 35 34 35 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਤੇ ਚੰਗੇ ਕੱਦ ਕਾਠ ਸਾਈਜ਼ ਦੇ ਵਿੱਚ ਆ। ਦਿਨ ਸੂਣ ਦੇ ਵਿੱਚ ਬਾਕੀ ਪਿਆ ਕੁਝ ਕੁ ਦਿਨ। ਫਾਰਮ ਦੇ ਵਿੱਚੋਂ ਵੀਰ ਨੇ ਪਰਚੇਸ ਕੀਤੀ ਆ। ਸੋ ਦੇਖੋ ਬਾਕੀ ਬਿਲਕੁਲ ਕੰਪੈਕਟ ਅਡਰ ਦੀ, ਸੋਹਣਾ ਸਾਫ ਸੁਥਰਾ ਹਵਾਨਾ ਇਹਦਾ। ਤੇ ਅੱਗੇ ਵੀਰੇ ਪੰਜਵੇਂ ਨੰਬਰ ਜਿਹੜੀ ਪਲੂਣ ਵੱਛੀ ਦੇਖੀ ਨੇ, ਇਹ ਦੰਦੋਂ ਕਿਵੇਂ ਜੀ ਇਹ?
ਦੰਦ ਇੱਕ ਦੰਦ ਸੁੱਟ ਗਈ, ਊਂ ਖੀਰੀ ਸੀ।
ਠੀਕ ਆ, ਮੰਨ ਕੇ ਚੱਲੇ ਵੀ ਖੀਰੀ ਲਾ ਸਕਦੇ ਆਪਾਂ ਇਹਨੂੰ।
ਹਾਂ, ਖੀਰੀ ਲਾ ਸਕਦੇ ਹਾਂ।
ਉਮਰ ਇਹਦੀ ਲਗਭਗ 25 26 ਮਹੀਨੇ ਹੋਣੇ, 27 ਸਾਰੇ।
ਮਸਾਂ 24 25 ਮਹੀਨਿਆਂ ਦੀ ਹੋਈ ਹੈ ਜੀ।
ਠੀਕ ਹੈ। ਇਹਦਾ ਰਿਕਾਰਡ ਵਗੈਰਾ ਪਤਾ ਕੁਛ ਆਪਾਂ ਨੂੰ?
ਰਿਕਾਰਡ ਇਹ ਜੀ ਵੈਲਡ ਵਾਈਲਡ ਦੀ ਆਪ, ਜੱਟ ਦੀ ਆਪ ਖੁਦ।
ਠੀਕ ਆ, ਵਰਲਡ ਵਾਰ ਦੇ ਜੈਕ ਦੀ।
ਸੀਮਨ ਵੀ ਇਹਦੇ ਪੂਰਾ ਵਧੀਆ ਲੱਗਿਆ ਹੋਇਆ ਜੀ, ਲੱਗਿਆ ਸੈਕਸਡ ਹੋਇਆ
ਠੀਕ ਆ, ਤੋਰ ਦੀ। ਸੋ ਸੈਕਸਡ ਇਹਦੇ ਸੀਮਨ ਲੱਗਿਆ ਵਾ ਤੇ ਇੱਕ ਦੰਦ ਤੋੜਾ ਹੀ, ਖੀਰੀ ਮੰਨ ਸਕਦੇ ਇਹਨੂੰ। ਸੋ ਝੋਲੀ ਵਗੈਰਾ ਦੇਖੋ ਵੱਛੀ ਦੀ ਬਹੁਤ ਚੰਗੀ, ਨਵੇਂ ਹਾਣ ਦੇ ਵਿੱਚ ਆ, ਜਿੰਦ ਜਾਨ ਦੇ ਵਿੱਚ। ਵਰਲਡ ਵਾਈਡ ਦੇ ਜੈਗ ਵਗੈਰਾ ਸੀਮਨ ਦੀ ਵੀਰ ਦੱਸਦੇ ਪਏ ਆ ਇਹਨੂੰ, ਜੈਟ ਦੀ ਆਪ ਆ।
ਜੱਟ ਦੀ। ਮੂੰਹ ਦਿਖਾ ਦੇ ਲੈ।
ਸੋ ਦੇਖੋ ਮੂੰਹ ਮੱਥਾ ਦੇਖੋ ਜਮਾ ਕਿਆ ਬਾਤ ਆ, ਕੰਨ ਘੋਲੇ ਵਾਂਗੂ ਜੋੜਦੇ ਆ ਜਮਾ।
ਆ ਦੇ
ਸੋ ਆਪਾਂ ਦੰਦ ਇੱਕ ਦੰਦ ਤੋੜਿਆ, ਸੋ ਦੇਖੋ ਦੰਦ।
ਖੀਰੀ ਮੰਨੋ ਜੀ।
ਠੀਕ ਆ, ਖੀਰੀ ਮੰਨ ਸਕਦੇ ਇਹਨੂੰ। ਤੇ ਕੱਚੀ ਹਾਲੇ ਕੁਝ ਕੁ ਦਿਨ ਲੈਂਦੀ ਪਈ ਆ ਸੂਣ ਦੇ ਵਿੱਚ, 20 ਦਿਨ ਬਾਕੀ।
20 ਦਿਨ ਲੈ ਜੂ ਇਹ ਤਾਂ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਸਕਦੇ ਹੋ ਤਾਂ ਆਪਾਂ?
ਇਹ 30 ਪਲੱਸ ਹੀ ਦਊ ਪਲੂਣ ਜੀ।
ਠੀਕ ਹੈ, 30 ਕਿਲੋ ਦਾ ਪਾਰ ਦੁੱਧ ਪਾ ਦੂਗੀ।
ਬੱਚਾ ਹੀ ਆ ਹਜੇ।
ਠੀਕ ਹੈ। ਸੋ ਚੰਗੀ ਬਰੀਡ ਦੇ ਬੱਚਾ, ਜਿਹੜੇ ਵੀਰ ਨੇ ਮੰਨ ਕੇ ਚਲੋ ਵੀ ਸ਼ੌਂਕ ਰੱਖਦੇ ਆਪਾਂ ਬਰੀਡ ਫਾਰਮ ਤਿਆਰ ਕਰਨਾ ਤੇ ਉਸ ਕੰਮ ਦੇ ਤੁਹਾਨੂੰ ਆਪਾਂ ਵੱਡੀਆਂ ਵਹਿੜਾਂ ਦੋ ਦਿਖਾਈਆਂ ਤੇ ਬਾਕੀ ਆਪਣੇ ਘਰੇਲੂ ਦੁੱਧ ਪੀਣ ਵਾਲੀਆਂ। ਸੋ ਮੋਬਾਈਲ ਨੰਬਰ ਕਿੰਨਾ ਆਪਣਾ?
9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਸੋ ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।